ਜਿਹੜੇ ਵੀ ਫੈਸਲੇ ਹੋਏ ਫਸੀਲ ਤੋਂ, ਉਹ ਸੱਚੇ ਪਾਤਸ਼ਾਹ ਦੇ ਦਰ ਤੋਂ ਹੋਏ, ਉਹਦੇ ਘਰ ਤੋਂ ਹੋਏ। ਜਿਹੜੀ ਗੱਲ ਇਹਨਾਂ ਨੇ ਕੀਤੀ ਧੜਿਆਂ ਦੀ, ਵੇਖੋ, ਪੰਥ 'ਚ ਸਿਰਫ ਦੋ ਹੀ ਅਕਾਲੀ ਧੜੇ ਨਹੀਂ ਆ, ਪੰਥ ਵਿੱਚ ਬਹੁਤ ਸਾਰੇ ਅਕਾਲੀ ਧੜੇ ਆ ਔਰ ਸਾਰੇ ਹੀ ਧੜੇ ਸ਼੍ਰੋਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ ਵੀ ਉਹਨਾਂ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਅੱਜ ਹੀ ਮੈਂ ਕਮਲਜੀਤ ਬਰਾੜ ਸਾਹਿਬ ਹੁਣਾਂ ਨੇ ਸ਼ਾਇਦ ਉਹ ਲਾਇਆ, ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਹੋਇਆ ਬਿਆਨ ਆ, ਸ਼ਾਇਦ ਹੈਗਾ ਵਾ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ। ਉਹਨਾਂ ਨੇ ਦਾਅਵਾ ਕੀਤਾ ਕਿ ਉੱਨੀ ਸੌ ਚੁਰਾਸੀ ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹਨਾਂ ਦਾ ਆਦੇਸ਼ ਵੀ ਆ, ਉਹ ਇਹ ਕਹਿ ਰਿਹਾ ਵੀ ਮਾਨਤਾ ਪ੍ਰਾਪਤ ਤੇ ਅਸੀਂ ਆ ਉੱਨੀ ਸੌ ਚੁਰਾਨਵੇਂ ਦੇ ਵਿੱਚ, ਉਦੋਂ ਸਾਰੇ ਧੜੇ ਇਕੱਠੇ ਕੀਤੇ ਸੀ। ਤੋ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ, ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਮੰਨਣੀ ਚਾਹੀਦੀ ਆ, ਜਦੋਂ ਦਾਅਵਾ ਹੀ ਕਰ ਰਿਹਾ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ, ਕੋਈ ਇੱਕ ਪੱਕਾ ਦਾਅਵਾ ਕਰੇ ਕਿ ਅਸੀਂ ਹੀ ਸਮਰਪਿਤ ਹਾਂ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹਾਂ, ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਆ। ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ, ਕਬੀਰ ਜਿਹ ਦਰ ਜਾਵਤ ਆਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਛੇਵੇਂ ਗੁਰੂ ਨਾਨਕ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ, ਲਿਫ ਕੇ ਆ ਗਿਆ, ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ, ਕਿਸੇ ਨੂੰ ਪਿੱਛੇ ਧੱਕਿਆ ਨਹੀਂ ਜਾਂਦਾ, ਉਹਨੂੰ ਗਲੇ ਲਾਇਆ ਜਾਂਦਾ। ਤੋ ਜੇ ਇਹ ਵੱਖ-ਵੱਖ ਅਕਾਲੀ ਧੜੇ ਇਹ ਦਾਅਵਾ ਕਰਦੇ ਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਜਾਂ ਸਾਡੀ ਇੱਥੋਂ ਹੋਂਦ ਬਣੀ, ਇਹ ਸਾਰੇ ਜਿਵੇਂ ਮਿਸਲਾਂ ਦੇ ਵੇਲੇ ਕੀ ਹੁੰਦਾ, ਮਿਸਲਾਂ ਦੇ ਵੇਲੇ ਵੀ ਸਾਡੇ ਅੱਡ ਅੱਡ ਧੜੇ ਹੈਗੇ ਸੀ, ਅੱਜ ਵੀ ਆ, ਪਰ ਪੰਥ ਦੇ ਵੱਡੇ ਹਿੱਤਾਂ ਲਈ ਉਹ ਇਕੱਠੇ ਵੀ ਹੁੰਦੇ ਰਹੇ। ਦੋ ਦਸੰਬਰ ਦੇ ਫੈਸਲਿਆਂ 'ਚ ਇੱਕ ਵੱਡੀ ਗੱਲ ਸੀ ਵੀ ਪੰਥਕ ਏਕਤਾ ਹੋਵੇ, ਆਪਾਂ ਇਕੱਠੇ ਹੋਈਏ, ਉਸ ਪਾਸੇ ਵੀ ਸਾਰੇ ਧੜਿਆਂ ਨੂੰ ਧਿਆਨ ਦੇਣਾ ਚਾਹੀਦਾ।
ਸਭ ਤੋਂ ਪਹਿਲਾਂ ਤੇ ਉਹ ਵੀ ਅਹਿਮ ਹੈ ਇੱਕ, ਪਰ ਕਿਸੇ ਵੀ ਇੱਕ ਧੜੇ ਨੂੰ ਇਹ ਦਾਅਵਾ ਨਹੀਂ ਕਰਨਾ ਚਾਹੀਦਾ ਵੀ ਅਸੀਂ ਹੀ ਮਾਨਤਾ ਪ੍ਰਾਪਤ ਹਾਂ ਤੇ ਬਾਕੀ ਐਵੇਂ ਹੀ ਆ। ਅਕਾਲ ਤਖਤ ਸਾਹਿਬ ਸਾਰਿਆਂ ਦਾ, ਅਕਾਲ ਤਖਤ ਸਾਹਿਬ ਸਾਰੇ ਪੰਥ ਦਾ ਵਾ, ਔਰ ਸਿਰਫ ਅਕਾਲ ਤਖਤ ਸਾਹਿਬ ਕਿਸੇ ਧੜਿਆਂ ਦੀ ਲੜਾਈ ਲਈ ਨਹੀਂ ਹੈਗਾ। ਪੰਥ ਦੇ ਸਾਹਮਣੇ ਬੜੇ ਵੱਡੇ ਅਹਿਮ ਹੋਰ ਵੀ ਮਸਲੇ ਆ। ਪਿੰਡ ਪਿੰਡ ਆਪਾਂ ਜਾ ਰਹੇ ਆ, ਜੋ ਜ਼ਮੀਨ ਤੇ ਆ ਸਾਹਮਣੇ ਆ ਰਿਹਾ, ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ, ਉਹਨਾਂ ਨੂੰ ਰੋਕਣ ਦੇ ਉਪਰਾਲੇ। ਤੋ ਜੇ ਆਪਾਂ ਇਹਦੇ ਤੱਕ ਹੀ ਸਾਰਾ ਸੀਮਿਤ ਕਰ ਦਈਏ ਤਾਂ ਗੱਲ ਬਣਦੀ ਨਹੀਂ। ਇਹ ਠੀਕ ਆ, ਇਹ ਵੀ ਸਾਰੇ ਆਪਣੇ, ਇਹ ਕੋਈ ਬੇਗਾਨਾ ਨਹੀਂ। ਜਿਵੇਂ ਕੋਈ ਕਾਰਜ ਕਰ ਰਿਹਾ ਕਰੇ, ਕਰਨ ਦਾ ਹੱਕ ਆ, ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਵੀ ਉਹੋ ਹੀ ਦਾਅਵਾ ਕਰੇ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ। ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ। ਮੈਂ ਤਾਂ ਪਹਿਲੇ ਦਿਨ ਤੋਂ ਕਰ ਰਿਹਾ ਜੀ।